ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਥੇ ਜੀ ਸ਼ਾਮ ਦਾ ਵੇਲਾ ਏ ਤੇ ਮੈਂ ਲੱਗੀ ਸੀਗੀ ਧਾਰ ਚੋਣ। ਧਾਰ ਚੋਣ ਤੋਂ ਪਹਿਲਾਂ ਜੀ ਆਪਾਂ ਪਾ ਦਾਂਗੇ ਕੱਖ, ਕਿਉਂਕਿ ਜੀ ਜਿਹੜੇ ਆਪਾਂ ਪਹਿਲਾਂ ਕੱਖ ਪਾ ਕੇ ਗਏ ਸੀਗੇ ਉਹ ਮੈਸਾਂ ਨੇ ਖਾ ਲਏ ਤੇ ਖੁਰਲੀਆਂ ਖਾਲੀ ਸੀਗੀਆਂ, ਤਾਂ ਕਰਕੇ ਮੈਨੂੰ ਥੋੜ੍ਹੇ ਜਿਹੇ ਕੱਖ ਹੋਰ ਪਾਉਣੇ ਪਏ। ਤੇ ਜੀ ਆਪਾਂ ਲੱਗੇ ਹਾਂ ਜੀ ਇੱਥੇ ਧਾਰ ਚੋਣ ਝੋਟੀ ਦੀ। ਤੇ ਜੀ ਇਹ ਦਾਣਾ ਖਾ ਕੇ ਹੀ ਖੜ੍ਹਦੀ ਆ, ਇਹਨੂੰ ਦਾਣਾ ਪਾਉਣਾ ਪੈਂਦਾ ਹੈ ਧਾਰ ਚੋਣ ਤੋਂ ਪਹਿਲਾਂ। ਨਾਲੇ ਦਾਣਾ ਖਾਈ ਜਾਂਦੀ ਹੁੰਦੀ ਹੈ ਤੇ ਨਾਲੇ ਫਿਰ ਆਪਾਂ ਧਾਰ ਚੋ ਲੈਂਦੇ ਹਾਂ, ਨਾਲੇ ਆਪਣਾ ਕੰਮ ਇਕੱਠਾ ਹੀ ਨਿਬੜ ਜਾਂਦਾ। ਆਪਾਂ ਨੇ ਡੰਗਰ ਇਸੇ ਤਰ੍ਹਾਂ ਹੀ ਗਜਾਏ ਹੋਏ ਨੇ, ਦਾਣਾ ਪਾ ਕੇ ਹੀ ਫੇਰ ਚੋਂਦੇ ਹਾਂ। ਕਈ ਲੋਕ ਮਤਲਬ ਬਾਅਦ 'ਚ ਦਾਣਾ ਪਾਉਂਦੇ ਨੇ ਜਾਂ ਪਹਿਲਾਂ ਪਾ ਲੈਂਦੇ ਨੇ, ਉਸ ਤੋਂ ਬਾਅਦ ਧਾਰਾਂ ਚੋਂਦੇ ਨੇ, ਤੇ ਆਪਾਂ ਨਾਲ ਦੀ ਨਾਲ ਦਾਣਾ ਪਾ ਕੇ ਚੋ ਲੈਂਦੇ ਹਾਂ। ਫਿਰ ਇੱਥੇ ਜੀ ਇਹ ਕੱਟੀ ਵੀ ਲੈਂਦੀ ਹੈ ਤੇ ਆਪਾਂ ਛੱਡਾਂਗੇ ਕੱਟੀ। ਕੱਟੀ ਦੁੱਧ ਲਹਾ ਦੂਗੀ। ਵੈਸੇ ਤਾਂ ਇਹਨੂੰ ਦੁੱਧ ਲਾਉਂਦੀ ਨਹੀਂ ਗੀ, ਇਹਨੂੰ ਆਦਤ ਆ ਝੋਟੀ ਨੂੰ। ਇਹ ਜੇ ਤਾਂ ਇਹ ਸੁੰਘ ਲਵੇ ਇਹਨੂੰ, ਮਤਲਬ ਕੱਟੀ ਨੂੰ, ਥਣ ਚੁੰਘਦੀ ਚੁੰਘਦੀ ਨੂੰ, ਤਾਂ ਤਾਂ ਇਹ ਦੁੱਧ ਲਾ ਲੈਂਦੀ ਆ, ਨਹੀਂ ਨਹੀਂ ਲਾਉਂਦੀ ਹੈਗੀ। ਤੇ ਤਾਂ ਕਰਕੇ ਫਿਰ ਆਪਾਂ ਇਹਨੂੰ ਖੁੱਲ੍ਹੀ ਓ ਛੱਡ ਦਿੰਦੇ ਹੁੰਦੇ ਹਾਂ ਇਹਦੇ ਕੋਲ, ਮਤਲਬ ਇਹ ਨਾਲੇ ਖਲ ਖਾ ਲੈਂਦੀ ਆ, ਚਲੋ ਨਾਲੇ ਉਹਦੇ ਕੋਲ ਨੂੰ ਚਲੇ ਜਾਂਦੀ ਆ, ਫਿਰ ਉਹ ਸੁੰਘ ਲੈਂਦੀ ਆ ਤੇ ਦੁੱਧ ਲਾ ਲੈਂਦੀ ਆ। ਇਸ ਤਰ੍ਹਾਂ ਦੀ ਝੋਟੀ ਆ ਜੀ ਸਾਡੀ ਇਹ। ਤੇ ਇੱਥੇ ਜੀ ਆਪਾਂ ਧਾਰ ਚੋਣ ਲਈ ਬਾਲਟੀ ਵਗੈਰਾ ਵੀ ਚੱਕ ਲਿਆਂਦੀ ਤੇ ਆਪਾਂ ਚੋਵਾਂਗੇ ਧਾਰ, ਦੁੱਧ ਲਹਾ ਲਈਏ ਥੋੜ੍ਹਾ ਚਿਰ ਤੋਂ। ਤੇ ਜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਕਿ ਆਪਾਂ ਕਿਸ ਤਰ੍ਹਾਂ ਆਪਣੇ ਪਸ਼ੂਆਂ ਦੀ ਫੈਂਟ ਵਧਾ ਸਕਦੇ ਹਾਂ ਤੇ ਮੈਂ ਫੈਂਟ ਵਧਾਉਣ ਲਈ ਕੀ ਕੀ ਪਾਉਂਦੀ ਹਾਂ, ਮੈਂ ਤੁਹਾਨੂੰ ਇਹ ਵੀ ਦੱਸੂੰਗੀ ਕਿ ਅਸੀਂ ਕਿਸ ਤਰ੍ਹਾਂ ਮੱਝਾਂ ਦੀ ਫੈਂਟ ਵਧਾਉਂਦੇ ਹਾਂ ਤੇ ਆਪਣੀ ਫੈਂਟ ਕਿੰਨੀ ਆਉਂਦੀ ਆ, ਇਹ ਵੀ ਦੱਸਾਂਗੇ ਤੁਹਾਨੂੰ। ਬਣੇ ਰਹੋ ਬਲੌਗ ਦੇ ਨਾਲ। ਦੇਖੋ ਜੀ, ਹੈ ਨਾ, ਜਿਹੜਾ ਤਾਂ ਆਪਾਂ ਘਰਾਂ 'ਚ ਦੁੱਧ ਦਿੰਦੇ ਹਾਂ ਉਹ ਤਾਂ ਚੁੱਕ ਤੇ ਚਲੇ ਜਾਂਦਾ, ਇੱਕ ਰੇਟ ਫਿਕਸ ਕਰਿਆ ਹੁੰਦਾ, ਉਹੀ ਰੇਟ ਅਗਲਾ ਲੈ ਜਾਂਦਾ ਦੁੱਧ। ਪਰ ਜਿਹੜਾ ਜੀ ਆਪਾਂ ਪਾਉਂਦੇ ਹਾਂ ਦੋਧੀਆਂ ਨੂੰ, ਉਹ ਕੱਢਦੇ ਨੇ ਆਪਣਾ ਫੈਂਟ ਦੇ ਹਿਸਾਬ ਨਾਲ ਰੇਟ। ਜਿੰਨੀ ਆਪਣੀ ਫੈਂਟ ਆਉਂਦੀ ਆ, ਉਹੀ ਹਿਸਾਬ ਨਾਲ ਆਪਾਂ ਨੂੰ ਰੇਟ ਦਿੰਦੇ ਨੇ। ਜੇ ਫੈਂਟ ਘੱਟ ਆਉਂਦੀ ਆ ਤਾਂ ਰੇਟ ਘੱਟ ਹੋ ਜਾਂਦਾ, ਜੇ ਵੱਧ ਆ ਜਾਂਦੀ ਆ ਤਾਂ ਰੇਟ ਵੱਧ ਜਾਂਦਾ। ਇਹਦਾ ਰੇਟ ਕੋਈ ਫਿਕਸ ਨਹੀਂ ਹੁੰਦਾ ਹੈਗਾ, ਇਹ ਫੈਂਟ ਦੇ ਹਿਸਾਬ ਨਾਲ ਹੀ ਰੇਟ ਹੁੰਦਾ ਦੋਧੀਆਂ ਦਾ। ਤੇ ਇਸ ਲਈ ਜੀ ਆਪਾਂ ਨੂੰ ਫੈਂਟ 'ਤੇ ਪੂਰਾ ਮਤਲਬ ਧਿਆਨ ਦੇਣਾ ਪੈਂਦਾ ਹੈ ਵੀ ਫੈਂਟ ਆਪਣੀ ਬਣੀ ਰਹੇ ਤੇ ਫੈਂਟ ਘਟੇ ਨਾ, ਹੈ ਨਾ। ਜਦੋਂ ਘੱਟ ਜਾਂਦੀ ਆ, ਉਸੇ ਟਾਈਮ ਆਪਣਾ ਰੇਟ ਵੀ ਦੁੱਧ ਦਾ ਡਾਊਨ ਹੋ ਜਾਂਦਾ।
ਅਤੇ ਜੀ ਅਸੀਂ ਫਿਰ ਫੈਂਟ ਨੂੰ ਵਧਾਉਣ ਖਾਤਰ ਅਸੀਂ ਕੀ ਕਰਦੇ ਹਾਂ, ਮਤਲਬ ਪਸ਼ੂਆਂ ਨੂੰ ਪਾਣੀ ਸਵੇਰ ਮੌਕੇ ਜਿਹੜਾ ਅਸੀਂ ਸਾਝਰੇ ਪਿਲਾ ਦਿੰਦੇ ਹਾਂ, ਠੀਕ ਆ। ਧਾਰਾਂ ਚੋਣ ਤੋਂ ਬਾਅਦ ਤੁਸੀਂ ਦੇਖਿਆ ਹੀ ਆ, ਮੈਂ 7:30 8 ਵਜੇ ਪਾਣੀ ਪਿਲਾ ਦਿੰਦੇ ਹਾਂ। ਉਸ ਤੋਂ ਬਾਅਦ ਆਪਣੀਆਂ ਮੈਸਾਂ ਨਹੀਂ ਪਾਣੀ ਪੀਂਦੀਆਂ ਹੈਗੀਆਂ, ਕਿਉਂਕਿ ਇਹ ਆਥਣ ਸਵੇਰੇ ਹੀ ਪਾਣੀ ਪੀਂਦੀਆਂ ਨੇ, ਦੁਪਹਿਰੇ ਨਹੀਂ ਪੀਂਦੀਆਂ ਹੈਗੀਆਂ। ਹਾਲੇ ਗਾਇਆਂ ਹੁੰਦੀਆਂ ਨੇ, ਉਹ ਪੀ ਲੈਂਦੀਆਂ ਨੇ ਅਤੇ ਮੱਝਾਂ ਨਹੀਂ ਪੀਂਦੀਆਂ। ਵੈਸੇ ਵੀ ਆਪਣਾ ਠੰਡਾ ਹੀ ਰਹਿੰਦਾ, ਕਿਉਂਕਿ ਫੁਆਰੇ ਲੱਗੇ ਹੁੰਦੇ ਨੇ, ਇੰਨੀ ਜ਼ਿਆਦਾ ਗਰਮੀ ਨਹੀਂ ਮੰਨਦੀਆਂ। ਜਿਹੜਾ ਡੰਗਰ ਤੌਂਸਦਾ ਹੋਵੇ, ਉਹ ਪਾਣੀ ਜ਼ਿਆਦਾ ਪੀ ਲੈਂਦਾ ਹੈ ਨਾ। ਅਤੇ ਆਪਣੇ ਠੀਕ ਨੋਰਮਲ ਜਿਹਾ ਟੈਂਪਰੇਚਰ ਰਹਿੰਦਾ, ਕਿਉਂਕਿ ਜੀ ਆਪਾਂ ਸਾਰੀ ਦਿਹਾੜੀ ਫੁਆਰੇ ਲਾ ਕੇ ਰੱਖਦੇ ਹਾਂ, ਸ਼ਾਮ 4:30 ਵਜੇ ਤੱਕ ਫੁਆਰੇ ਚੱਲੀ ਜਾਂਦੇ ਨੇ। ਇੱਕ ਦੋ ਵਾਰ ਨਲਾ ਦਿੰਦੇ ਹੁੰਦੇ ਹਾਂ, ਮਤਲਬ ਠੰਡਾ ਪਾਣੀ ਟੈਂਕੀ ਦਾ ਉੱਪਰ ਪਾ ਦਿੰਦੇ ਹਾਂ ਅਤੇ ਫੁਆਰੇ ਵੀ ਚੱਲੀ ਜਾਂਦੇ ਨੇ। ਹਾਂਜੀ, ਅਤੇ ਆਪਾਂ ਪਾਣੀ ਸਵੇਰ ਮੌਕੇ ਪਿਲਾ ਦਿੰਦੇ ਹਾਂ, ਠੀਕ ਹੈ, ਅਤੇ ਸ਼ਾਮ ਨੂੰ ਵੀ ਧਾਰਾਂ ਚੋਣ ਤੋਂ ਬਾਅਦ ਪਾਣੀ ਪਿਲਾਉਂਦੇ ਹਾਂ। ਜੇ ਮਤਲਬ ਪਸ਼ੂਆਂ ਨੂੰ ਪਾਣੀ ਪਹਿਲਾਂ ਪਿਲਾਇਆ ਜਾਵੇ, ਫਿਰ ਸਾਰੀ ਦਿਹਾੜੀ ਫੈਂਟ ਵਧੀਆ ਬਣ ਜਾਂਦੀ ਆ। ਜੇ ਆਪਾਂ ਧਾਰ ਚੋਣ ਤੋਂ ਪਹਿਲਾਂ ਪਾਣੀ ਪਿਲਾਉਂਦੇ ਹਾਂ, ਉਹਦੇ ਨਾਲ ਫੈਂਟ ਜ਼ਰੂਰ ਘੱਟਦੀ ਆ ਜੀ। ਅਸੀਂ ਕਈ ਵਾਰ ਦੇਖਿਆ ਹੋਇਆ ਏ, ਅਤੇ ਇਸ ਲਈ ਆਪਾਂ ਪਾਣੀ ਸੁਬਾਹ ਸਾਝਰੇ ਹੀ ਪਿਲਾਉਂਦੇ ਹਾਂ, ਠੀਕ ਆ ਜੀ। ਦੂਸਰਾ ਆਪਾਂ ਵੜੇਵਿਆਂ ਦੀ ਖਲ ਪਾਉਂਦੇ ਹਾਂ, ਹੈ ਨਾ। ਵੜੇਵਿਆਂ ਦੀ ਖਲ ਨਾਲ ਵੀ ਫੈਂਟ ਵਧੀਆ ਆਉਂਦੀ ਹੈ ਅਤੇ ਫੈਂਟ ਬਣੀ ਰਹਿੰਦੀ ਆ। ਦੁੱਧ ਵੀ ਬਹੁਤ ਗਾੜ੍ਹਾ ਹੁੰਦਾ ਵੜੇਵਿਆਂ ਦੀ ਖਲ ਦੇ ਨਾਲ। ਅਤੇ ਜੀ ਆਪਾਂ ਤਾਰਾ ਮੀਰਾ ਵੀ ਪਾਉਂਦੇ ਹਾਂ, ਤਾਰੇ ਮੀਰੇ ਨਾਲ ਵੀ ਫੈਂਟ ਵਧੀਆ ਰਹਿੰਦੀ ਆ, ਨਾਲੇ ਮਤਲਬ ਪਸ਼ੂਆਂ ਦਾ ਹਾਜ਼ਮਾ ਵਧੀਆ ਰਹਿੰਦਾ। ਤਾਰਾ ਮੀਰਾ ਤਾਂ ਬਹੁਤ ਫਾਇਦੇਮੰਦ ਆ, ਇਹ ਤਾਂ ਪਸ਼ੂਆਂ ਨੂੰ ਪਾਉਣਾ ਹੀ ਚਾਹੀਦਾ ਹੈ ਨਾ। ਅਤੇ ਫਿਰ ਤੁਸੀਂ ਜੀ, ਵੈਸੇ ਹੁਣ ਮੈਂ ਤਾਂ ਪਾਉਂਦੀ ਨਹੀਂ, ਆਪਣੀ ਤਾਂ ਫੈਂਟ ਵਧੀਆ ਹੁੰਦੀ ਹੈ। ਤੁਸੀਂ ਜੇ ਪਾਉਣਾ ਚਾਹੋ ਤਾਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ। ਸਰ੍ਹੋਂ ਦੇ ਤੇਲ ਨਾਲ ਵੀ ਫੈਂਟ ਵਧੀਆ ਬਣਦੀ ਆ, ਨਾਲੇ ਪਸ਼ੂਆਂ ਨੂੰ ਠੰਡਾ ਹੁੰਦਾ ਏ। ਅਤੇ ਇਸ ਵਾਰ ਆਪਣੀ ਘਾਣੀ ਹੈ ਨਹੀਂ ਗੀ ਘਰ ਦੀ, ਤਾਂ ਕਰਕੇ ਨਹੀਂ ਮੈਂ ਪਾਇਆ ਹੈਗਾ, ਨਹੀਂ ਤਾਂ ਪਿਛਲੀ ਵਾਰ ਸਰ੍ਹੋਂ ਦਾ ਤੇਲ ਵੀ ਅਸੀਂ ਬਹੁਤ ਪਾਇਆ, ਮਤਲਬ ਉਹਦੇ ਨਾਲ ਵੀ ਫੈਂਟ ਬਣੀ ਰਹਿੰਦੀ ਆ। ਫਿਰ ਚਾਹੇ ਦੂਸਰੀ ਫੀਡ ਪਾ ਲਓ, ਤਾਂ ਵੀ ਫੈਂਟ ਵਧੀਆ ਆਈ ਜਾਂਦੀ ਆ। ਅਤੇ ਇੱਕ ਜੀ ਅਸੀਂ ਮਤਲਬ ਜਦੋਂ ਆਪਾਂ ਧਾਰਾਂ ਚੋਂਦੇ ਹਾਂ, ਚੋਣ ਤੋਂ ਪਹਿਲਾਂ ਜਿਹੜੇ ਥਣਾਂ ਦੇ ਵਿੱਚ ਮੂਹਰਲਾ ਦੁੱਧ ਹੁੰਦਾ, ਜਿਹਨੂੰ ਡੋਕੇ ਕਹਿੰਦੇ ਨੇ, ਉਹ ਜੀ ਮੈਂ ਜ਼ਰੂਰ ਕੱਢਦੀ ਹਾਂ। ਉਹ ਵਿੱਚ ਨਹੀਂ ਚੋਂਦੇ ਸਾਰੇ ਦੁੱਧ ਦੇ। ਅਤੇ ਡੋਕੇ ਕੱਢਣ ਨਾਲ ਬਹੁਤ ਫਰਕ ਪੈਂਦਾ ਜੀ। ਜੇ ਆਪਾਂ ਡੋਕਿਆਂ ਵਾਲਾ ਦੁੱਧ ਵਿੱਚ ਪਾ ਦਿੰਦੇ ਹਾਂ, ਇਹਦੇ ਨਾਲ ਫੈਂਟ ਟੁੱਟ ਜਾਂਦੀ ਆ, ਪਰ ਡੋਕੇ ਕੱਢਣ ਨਾਲ ਫੈਂਟ ਬਹੁਤ ਵਧੀਆ ਆਉਂਦੀ ਆ। ਇਹ ਦੁੱਧ ਆਪਾਂ ਘਰੇ ਵਰਤ ਲੈਂਦੇ ਹਾਂ। ਇਹ ਦੁੱਧ ਵੈਸੇ ਤਾਂ ਵਧੀਆ ਹੁੰਦਾ, ਇੰਨਾ ਪਤਲਾ ਤਾਂ ਹੁੰਦਾ ਨੀਗਾ, ਇਹਦੇ ਉੱਤੇ ਵੀ ਮਲਾਈ ਆਉਂਦੀ ਹੈ ਨਾ, ਦੇਖਿਆ ਹੀ ਆ ਤੁਸੀਂ, ਮੈਂ ਘਿਓ ਇਹਦੇ ਤੋਂ ਤਿਆਰ ਕਰਦੀ ਹਾਂ। ਅੱਜ ਮੈਂ ਘਿਓ ਬਣਾਇਆ ਸੀਗਾ, ਅੱਜ ਵੀ ਸੋਹਣਾ ਤੀਏ ਚੌਥੇ ਦਿਨ ਘਿਓ ਵਧੀਆ ਬਣ ਜਾਂਦਾ ਆਪਣਾ। ਅਤੇ ਪਰ ਜੀ ਇਹ ਦੁੱਧ ਕੱਢਣਾ ਪੈਂਦਾ ਥੋੜ੍ਹਾ ਜਿਹਾ, ਤਾਂ ਫੈਂਟ ਵਧੀਆ ਆਉਂਦੀ ਹੈ, ਠੀਕ ਆ। ਅਤੇ ਆਪਾਂ ਇਹ ਘਰੇ ਵਰਤ ਲੈਂਦੇ ਹਾਂ।
ਇਸ ਤੋਂ ਬਾਅਦ ਜੀ ਪਸ਼ੂ ਨੂੰ ਰਿਲੈਕਸ ਰੱਖੋ, ਹੈ ਨਾ। ਜੇ ਪਸ਼ੂ ਐਨ ਮਤਲਬ ਦਿਨੇ ਐਨ ਰਿਲੈਕਸ ਹੋ ਕੇ ਬਹਿ ਜੂਗਾ, ਜੰਗਾਲੀ ਵਗੈਰਾ ਵਧੀਆ ਕਰੂਗਾ, ਤਾਂ ਇਹਦੇ ਨਾਲ ਵੀ ਫੈਟ ਵਧੀਆ ਆਉਂਦੀ ਆ, ਨਾਲੇ ਦੁੱਧ ਵਗੈਰਾ ਵਧੀਆ ਦਿੰਦਾ। ਜੇ ਹੈ ਨਾ ਪਸ਼ੂ ਡਿਸਟਰਬ ਹੋਈ ਜਾਵੇ, ਮਤਲਬ ਡਰ ਜਾਵੇ ਚੋਣ ਲੱਗੇ, ਸਾਡੇ ਨਾਲ ਵੀ ਕਈ ਵਾਰ ਹੋਇਆ, ਹੈ ਨਾ, ਕਈ ਵਾਰ ਡਰ ਜਾਂਦੀਆਂ ਨੇ, ਮਤਲਬ ਜਾਂ ਕੋਈ ਕਿਸੇ ਹੋਰ ਡੰਗਰ ਨੂੰ ਇਹ ਸੋਟੀ ਲੈ ਕੇ ਡਰਾਉਣ ਲੱਗ ਗਏ ਅਤੇ ਝੋਟੀ ਡਰ ਗਈ, ਜਦੇ ਸਾਡੀ ਫੈਂਟ ਟੁੱਟ ਜਾਂਦੀ ਆ। ਅਤੇ ਹੈ ਨਾ, ਪਸ਼ੂ ਨੂੰ ਡਿਸਟਰਬ ਨਾ ਕਰੋ ਅਤੇ ਪਸ਼ੂ ਖੁਸ਼ ਰਹੇ ਅਤੇ ਮਾਹੌਲ ਵਧੀਆ ਹੋਣਾ ਚਾਹੀਦਾ ਪਸ਼ੂ ਦੇ ਰਹਿਣ ਲਈ ਅਤੇ ਪਸ਼ੂ ਦੀ ਫੈਟ ਵਧੀਆ ਬਣੀ ਰਹਿੰਦੀ ਆ। ਅਤੇ ਇੱਥੇ ਜੀ ਮੈਂ ਡੋਕਿਆਂ ਵਾਲਾ ਦੁੱਧ ਚੋ ਕੇ ਸਾਈਡ 'ਤੇ ਰੱਖਤਾ ਅਤੇ ਹੁਣ ਆਪਾਂ ਚੋਣ ਲੱਗ ਗਏ ਉਹ ਦੁੱਧ ਜਿਹੜਾ ਆਪਾਂ ਨੇ ਦੋਜੀ ਨੂੰ ਪਾਉਣਾ ਹੈ। ਅਤੇ ਹਾਂਜੀ, ਆਪਣੀ ਫੈਟ ਮੈਂ ਤੁਹਾਨੂੰ ਦੱਸਾਂ, ਆਪਣੀ ਫੈਟ 9-0 ਆਉਂਦੀ ਆ ਜੀ, ਕਈ ਵਾਰ 9-0 ਤੋਂ ਉੱਪਰ ਵੀ ਚਲੇ ਜਾਂਦੀ ਆ। ਅਤੇ ਇਸੇ ਹਿਸਾਬ ਨਾਲ ਹੀ ਆਪਣਾ ਰੇਟ ਲੱਗ ਜਾਂਦਾ, 9-0 ਦੇ ਹਿਸਾਬ ਨਾਲ। ਅਤੇ ਵੈਸੇ ਵੀ ਡੰਗਰ ਰੱਖਣ ਦਾ ਤਾਂ ਹੀ ਫਾਇਦਾ ਹੈ ਨਾ, ਜੇ ਆਪਣਾ ਦੁੱਧ ਕਿਸੇ ਰੇਟ ਵਿਕੂਗਾ। ਨਹੀਂ ਜੀ, ਡੰਗਰ ਰੱਖਣ ਦਾ ਕੋਈ ਫਾਇਦਾ ਨਹੀਂ ਹੈ ਨਾ, ਅਤੇ ਜੇ ਆਪਾਂ ਨੂੰ ਰੇਟ ਹੀ ਨਹੀਂ ਮਿਲੂਗਾ, ਹੈ ਨਾ, ਕਿਉਂਕਿ ਜੀ ਫੀਡ ਵੀ ਬਹੁਤ ਮਹਿੰਗੀ ਆ। ਬਾਕੀ ਪੱਠੇ ਵਗੈਰਾ ਦੇਖ ਲਓ, ਤੂੜੀ ਦੇਖ ਲਓ ਕਿੰਨੀ ਮਹਿੰਗੀ ਆ, ਸਭ ਕੁਛ ਮਹਿੰਗਾ ਹੀ ਆ, ਹੈ ਨਾ। ਅਤੇ ਜੇ ਡੰਗਰ ਰੱਖਣੇ ਆ ਤਾਂ ਵਧੀਆ ਰੱਖੋ ਅਤੇ ਜਿਨ੍ਹਾਂ ਦੀ ਫੈਟ ਵੀ ਹੋਵੇ, ਹੈ ਨਾ, ਦੁੱਧ ਵਧੀਆ ਰੇਟ ਲੱਗੇ। ਹੁਣ ਤੁਸੀਂ ਖਾਲੇ ਦੇਖ ਲਓ, ਮੈਂ 2000 ਦੀ ਬੋਰੀ ਲੈਂਦੀ ਹਾਂ ਜੀ। ਸਾਡੀ ਇਹ ਬੋਰੀ 2000 ਦੀ ਹਫ਼ਤਾ ਵੀ ਨਹੀਂ ਕੱਢਦੀ ਹੈਗੀ ਦੋਹਾਂ ਮੈਸਾਂ ਨੂੰ ਪੈਣ ਕਰਕੇ। ਅਤੇ ਆਪਣੀ ਮਤਲਬ ਇੱਕ ਦਸੀ ਦੇ ਵਿੱਚ ਦੋ ਬੋਰੀਆਂ ਆ ਜਾਂਦੀਆਂ ਨੇ। ਦੇਖ ਲਓ, 4000 ਦੀ ਫੀਡ ਆ ਜਾਂਦੀ ਹੈ ਇਹਨਾਂ ਨੂੰ। ਪਰ ਜੇ ਹੈ ਨਾ ਫੀਡ ਵੀ ਵਧੀਆ ਪਾਉਂਦੇ ਹਾਂ ਤਾਂ ਹੀ ਦੁੱਧ ਵੀ ਵਧੀਆ ਮਿਲਦਾ ਏ ਅਤੇ ਰੇਟ ਵੀ ਸੋਹਣਾ ਲੱਗਦਾ ਏ, ਹੈ ਨਾ। ਜਿਹੋ ਜਿਹਾ ਆਪਾਂ ਪਾਵਾਂਗੇ, ਹੈ ਨਾ, ਉਹੋ ਜਿਹਾ ਹੀ ਆਪਾਂ ਨੂੰ ਅੱਗੇ ਤੋਂ ਮਿਲੂਗਾ ਮੈਸਾਂ ਤੋਂ। ਅਤੇ ਚਲੋ ਜੀ, ਹੈ ਨਾ, ਅੱਜ ਮੈਂ ਤੁਹਾਨੂੰ ਦੱਸਤਾ ਕਿ ਆਪਣੀ ਫੈਟ ਕਿੰਨੀ ਆਉਂਦੀ ਹੈ ਅਤੇ ਆਪਾਂ ਫੈਟ ਵਧਾਉਣ ਲਈ ਕੀ ਕੀ ਕਰਦੇ ਹਾਂ। ਅਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।